ਅ, ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਪਬਲਿਕ ਕੌਨਫੀਡੈਂਸ ਔਰ ਅ, ਜਿਹੜੀ ਵਿਜ਼ੀਬਿਲਟੀ ਨੂੰ ਮੁੱਖ ਰੱਖਿਆ ਜਾਵੇ। ਅਗਸਤ ਦੇ ਦਿਹਾੜੇ ਤੁਹਾਨੂੰ ਪਤਾ ਕਿ ਅਕਸਰ ਪੁਲਿਸ ਜਿਹੜੀ ਹੈ ਅਲਰਟ ਅਸੀਂ ਰੱਖਦੇ ਹਾਂ ਜਾਰੀ, ਔਰ ਐਤਕੀ ਵੀ ਅਸੀਂ ਉਸੇ ਤਰ੍ਹਾਂ ਸਾਰੇ ਬੜੇ ਸਤਰਕ ਹਾਂ। ਔਨ ਗਰਾਊਂਡ ਸਾਡੇ ਸਾਰੇ ਸੀਨੀਅਰ ਅਫਸਰਸ ਆਪਣਾ ਆਪਣਾ ਏਰੀਆ ਡੋਮੀਨੇਟ ਕਰ ਰਹੇ ਆ। ਹਰੇਕ ਗਜ਼ਟਿਡ ਅਫਸਰ ਨੂੰ ਇੱਕ ਪੁਲਿਸ ਸਟੇਸ਼ਨ ਦੀ ਸੁਪਰਵਿਜ਼ਨ ਦਿੱਤੀ ਹੈ for law and order security ਔਰ ਉਸ ਤੋਂ ਇਲਾਵਾ ਜਿੰਨੇ ਹੋਟਲ ਨੇ, ਢਾਬੇ ਨੇ, ਔਰ ਉਹਨਾਂ ਦੀ ਵੀ ਚੈਕਿੰਗ, ਲਿਕਰ ਵੈਂਡਸ ਦੀ ਸਿਕਿਉਰਿਟੀ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ।
ਜੀ।
ਸਟੇਸ਼ਨ, ਬੱਸ ਸਟੈਂਡ ਔਰ ਜਿਹੜੇ ਕਿਰਾਏਦਾਰ ਨੇ ਸਪੈਸ਼ਲੀ, ਜਿਨ੍ਹਾਂ ਨੇ ਆਪਣੀ ਇਨਫੋਰਮੇਸ਼ਨ ਨਹੀਂ ਦਿੱਤੀ, ਉਹਨਾਂ ਦੇ ਉੱਤੇ ਅਸੀਂ ਫੋਕਸ ਕੀਤਾ।
ਹੂੰ ਠੀਕ ਹੈ।
ਐਂਟੀ ਸਾਬੋਟਾਜ ਚੈਕਿੰਗ ਸਾਡੀ ਟੀਮ ਕੀ ਕਰ ਰਹੀ ਹੈ ਕਰਾਊਡਡ ਏਰੀਆਜ਼ ਦੀ। ਅੱਜ ਆਪਾਂ ਇੱਥੇ ਲਾਰੈਂਸ ਰੋਡ ਤੇ ਆਏ ਹਾਂ। ਫਲੈਗ ਮਾਰਚ ਦਾ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੁੰਦਾ ਪਬਲਿਕ, ਕਿਉਂਕਿ ਬੜਾ ਪੌਸ਼ ਏਰੀਆ, ਲੋਕਾਂ ਦੇ ਵਿੱਚ ਇੱਥੇ ਆਮਦਰਫਤ ਬਹੁਤ ਹੈ ਦੁਕਾਨਾਂ ਦੇ ਉੱਤੇ ਜਾਂ ਬਿਜ਼ਨਸ ਦੇ ਪੱਖ ਤੋਂ।
ਹੂੰ
ਉਹਦੇ ਕਰਕੇ ਅਸੀਂ ਸਾਰਾ ਇੱਥੇ ਸੀਨੀਅਰ ਅਫਸਰ ਆਏ ਆ ਔਰ ਤਾਂ ਕਿ ਲੋਕਾਂ ਦੇ ਵਿੱਚ ਇਹ ਹੋਵੇ ਕਿ ਪੁਲਿਸ ਸਾਰੀ ਜਿਹੜੀ ਕਿੰਨੀ ਮੁਸਤੈਦ ਹੈ, ਔਰ ਇੱਕ ਫਲੈਗ ਮਾਰਚ ਕਰਨ ਨਾਲ ਕੌਨਫੀਡੈਂਸ ਵੱਧਦਾ ਲੋਕਾਂ ਦਾ ਕਿ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ।
ਹੂੰ ਹੂੰ ਅ, ਸਰ, ਅੰਮ੍ਰਿਤਸਰ ਦੇ ਲੋਕ ਅ, ਤੁਹਾਡੇ ਨਾਲ ਸਹਿਯੋਗ ਕਰ ਰਹੇ ਹਨ? ਜੇਕਰ ਕੋਈ ਵਸਤੂ ਉਹਨਾਂ ਨੂੰ ਅ, ਡਿੱਗੀ ਮਿਲਦੀ ਹੈ ਜਾਂ ਕੋਈ ਲਾਵਾਰਿਸ ਬੈਗ ਮਿਲਦਾ ਹੈ, ਤਾਂ ਉਹ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰ ਸਕਦੇ? ਕੁਝ ਇਹੋ ਜਿਹੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਦੇਖੋ, ਪਬਲਿਕ ਦਾ ਗੁਰੂ ਨਗਰੀ ਦੇ ਵਿੱਚ ਮੈਂ ਦਿਲੋਂ ਧੰਨਵਾਦ ਕਰਦਾ। ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਸਹਿਯੋਗ ਮਿਲਿਆ ਸਾਨੂੰ ਪਬਲਿਕ ਦਾ, ਔਰ ਉਸੇ ਕਰਕੇ ਤੁਸੀਂ ਦੇਖਦੇ ਹੋ ਕਿ ਰਿਕਵਰੀਜ਼ ਬਹੁਤ ਅੱਛੀਆਂ ਹੋਈਆਂ। ਡਰੱਗ ਫਰੰਟ ਦੇ ਉੱਤੇ, ਗੈਂਗਸਟਰ ਫਰੰਟ ਦੇ ਉੱਤੇ ਕਿੰਨੇ ਵੈਪਨਸ ਫੜੇ ਗਏ ਆ, ਔਰ ਅੱਗੇ ਵੀ ਇਦਾਂ ਹੀ ਕਾਰਵਾਈ ਪਬਲਿਕ ਦੇ ਸਹਿਯੋਗ ਨਾਲ ਕੀਤੀ ਜਾਊਗੀ। ਇੱਕ ਸੌ ਬਾਰਾਂ ਨੰਬਰ ਸਾਰਾ ਪੈਨ ਇੰਡੀਆ ਹੀ ਹੈਗਾ ਜਿਹੜਾ ਐਮਰਜੈਂਸੀ ਨੰਬਰ ਹੈ। ਸੋ ਮੇਰੀ ਤਾਂ ਸਾਰਿਆਂ ਨੂੰ ਗੁਜ਼ਾਰਿਸ਼ ਹੈ ਤੁਹਾਡੇ ਰਾਹੀਂ, ਕੋਈ ਵੀ ਚੀਜ਼ ਤੁਹਾਨੂੰ ਕੋਈ ਸ਼ੱਕੀ ਬੰਦਾ ਪਬਲਿਕ ਨੂੰ ਮਿਲਦਾ ਹੈ ਜਾਂ ਕੋਈ ਅਨਕਲੇਮਡ ਚੀਜ਼ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਸਸਪੀਸ਼ੀਅਸ ਮੂਵਮੈਂਟ ਹੈ, ਉਹ ਇੱਕ ਸੌ ਬਾਰਾਂ ਤੇ ਜ਼ਰੂਰ ਕਾਲ ਕਰਨ। ਅਸੀਂ ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਉਹਨੂੰ, ਜੇ ਕੋਈ ਸੈਂਸਿਟਿਵ ਮੈਟਰ ਹੋਏਗਾ, ਬਿਲਕੁਲ ਉਹਨੂੰ ਅ, ਅਸੀਂ ਅ, ਛੁਪਾ ਕੇ ਰੱਖਾਂਗੇ।
ਸਰ, ਕਿੰਨੇ ਕੁ ਅ, ਮੁਲਾਜ਼ਮ ਤਾਇਨਾਤ ਕੀਤੇ ਗਏ ਨੇ ਪੰਦਰਾਂ ਅਗਸਤ ਨੂੰ ਦੇਖਦੇ ਹੋਏ ਤੇ ਕਿਹੜੀਆਂ-ਕਿਹੜੀਆਂ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਨੇ ਜੀ ਅੰਮ੍ਰਿਤਸਰ ਦੇ ਵਿੱਚ?
ਪੈਰਾਮਿਲਟਰੀ ਫੋਰਸ ਕੋਈ ਲੋੜ ਨਹੀਂ ਪਈ ਜੀ, ਨਾ ਹੈਗੀ ਹੈ। ਉਹ ਸਾਡੇ ਕੋਲ ਅਸੀਂ ਸਪੈਸ਼ਲਾਈਜ਼ਡ ਟੀਮਾਂ, ਜਿਵੇਂ ਐਸਓਜੀ ਹਿੱਟ ਹੈ, ਉਹ ਬੜੇ ਵੈਲ ਟ੍ਰੇਨਡ ਕਮਾਂਡੋ ਨੇ ਪੰਜਾਬ ਪੁਲਿਸ ਦੇ, ਉਹ ਹੈਗੀ।
ਹੂੰ
ਸਾਡੀ ਆਪਣੀ ਸਵਾਟ ਟੀਮ ਬੜੀ ਵੈਲ ਟ੍ਰੇਨਡ ਹੈ। ਐਂਟੀ ਰਾਇਟ ਪੁਲਿਸ ਟੀਮ ਹੈ, ਉਹਨਾਂ ਦੇ ਤਿੰਨ ਟੁਕੜੀਆਂ ਨੇ, ਔਰ ਚਾਰ ਸੌ ਬੰਦਾ ਸਾਨੂੰ ਬਾਹਰੋਂ ਆਇਆ, ਤੇ ਆਪਣੀ ਜਿਹੜੀ ਮੋਬਿਲਾਈਜੇਸ਼ਨ ਅਸੀਂ ਥਾਣਿਆਂ ਤੋਂ ਇਲਾਵਾ ਉਹ ਤਕਰੀਬਨ ਛੇ ਸੌ ਬੰਦਾ ਅਸੀਂ ਹੋਰ ਕੱਢਿਆ ਅਲੱਗ-ਅਲੱਗ ਯੂਨਿਟਸ ਦੇ ਵਿੱਚੋਂ, ਜਾਂ ਜਿਵੇਂ ਸਾਡੇ ਛੋਟੇ-ਮੋਟੇ ਸਟਾਫ ਨੇ ਜਿਹੜੇ ਫੀਲਡ ਡਿਊਟੀ ਦੇ ਵਿੱਚ ਨਹੀਂ ਹੈ।
ਠੀਕ ਹੈ।
ਸੋ ਸਾਰੇ ਜਿਹੜੇ ਆ ਸਪੈਸ਼ਲ ਨਾਕਾਬੰਦੀ ਦਾ ਪ੍ਰੋਗਰਾਮ ਹੈ ਔਰ ਨਾਈਟ ਡੋਮੀਨੇਸ਼ਨ ਤੇ ਅਸੀਂ ਬਹੁਤ ਧਿਆਨ ਦੇ ਰਹੇ ਹਾਂ ਕਿ ਰਾਤ ਦੇ ਟਾਈਮ ਤੇ ਵੀ ਜੇ ਤੁਸੀਂ ਫਿਗਰਸ ਦੇਖੋਗੇ, ਰਾਤ ਨੂੰ ਵੀ ਪੁਲਿਸ ਜਿਹੜੀ ਹੈ ਡਰੰਕਨ ਡਰਾਈਵਿੰਗ ਤੇ ਦੂਜੇ ਚਲਾਨ ਕਰ ਰਹੀ ਹੈ। ਸ਼ੱਕੀ ਬੰਦਿਆਂ ਨੂੰ ਰਾਤ ਨੂੰ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਜਾ ਰਿਹਾ। ਗੱਡੀਆਂ ਇੰਪਾਊਂਡ ਹੁੰਦੀਆਂ, ਸਪੈਸ਼ਲੀ ਮੋਟਰਸਾਈਕਲ। ਮੇਨ ਸਾਡਾ ਕੰਮ ਹੈ ਕਿ ਮੋਟਰਸਾਈਕਲ ਨੂੰ ਅਸੀਂ ਫੋਕਸ ਕੀਤਾ, ਜਿੱਥੇ ਯੰਗਸਟਰਸ ਆਉਂਦੇ ਔਰ ਸਪੈਸ਼ਲੀ ਮੂੰਹ ਬੰਨ ਕੇ ਘੁੰਮਦੇ ਆ, ਉਹ ਇੱਕ ਸਸਪੀਸ਼ਨ ਜਿਹੜੀ ਹੈ ਸਭ ਤੋਂ ਵੱਡੀ ਔਰ ਉਹਦਾ ਖਤਰਾ ਬਣਿਆ ਰਹਿੰਦਾ ਹੈ, ਉਹਦੇ ਉੱਤੇ ਬਹੁਤ ਸਪੈਸ਼ਲ ਫੋਕਸ।
ਹੂੰ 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 ਹੂੰ
ਔਰ ਇਸ ਤੋਂ ਇਲਾਵਾ ਅਸੀਂ ਆਪਣੀਆਂ ਸਿਵਲ ਕਲੋਥਸ 'ਚ ਵੀ ਸਕੁਆਡਸ ਪਾਈਆਂ, ਤੇ ਕਿਉਂਕਿ ਲੋਕੀ ਦੂਰੋਂ ਦੇਖ ਲੈਂਦੇ ਨਾਕੇ ਨੂੰ ਆਮ, ਉਹ ਸਕੁਆਡ ਹਰੇਕ ਥਾਣੇ 'ਚ ਇੱਕ ਇੱਕ ਦੋ ਦੋ ਮੁਲਾਜ਼ਮ ਅਸੀਂ ਮੋਟਰਸਾਈਕਲ ਤੇ ਲਾਏ ਆ, ਜਿਹੜੇ ਆਬਜ਼ਰਵ ਕਰਦੇ ਆ ਕਿ ਫਲਾਣੇ ਨੰਬਰ ਦਾ ਜਿਹੜਾ ਬਾਈਕ ਹੈ ਇਹ 'ਚ ਲੋਕ ਸ਼ੱਕੀ ਹਾਲਤ 'ਚ ਘੁੰਮ ਰਹੇ ਆ ਜਾਂ ਮੰਡੀਰ ਘੁੰਮ ਰਹੀ ਹੈ।
ਹੂੰ ਹੂੰ ਹੂੰ
ਉਹਦੀ ਫਿਰ ਵਾਇਰਲੈਸ ਰਾਹੀਂ ਦੇ ਦਿੰਦੇ ਆ ਤੇ ਉਹਨੂੰ ਫਿਰ ਜਾ ਕੇ ਪੀਸੀਆਰ ਜਾਂ ਸਾਡੇ ਐਸਐਚਓ ਦੀ ਵਹੀਕਲ ਉਹ ਨੈਪ ਕਰਦੀ ਹੈ, ਵੈਰੀਫਾਈ ਕਰਦੀ ਹੈ, ਜੇ ਕੋਈ ਗਲਤ ਹੈ ਉਹਦੇ ਖਿਲਾਫ ਐਕਸ਼ਨ ਹੁੰਦਾ।
Thank you sir, thanks lot. So ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜਿੱਥੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸੜਕਾਂ ਤੇ ਨੇ।
ਬਿਲਕੁਲ, ਤੁਸੀਂ ਦੇਖਿਆ ਕਿ ਤਸਵੀਰਾਂ ਦੇ ਵਿੱਚ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਜਿਹੜੇ ਨੇ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਸਾਫ਼ ਤੇ ਸਿੱਧੇ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਿਕਿਉਰਿਟੀ ਨੂੰ ਲੈ ਕੇ ਬਿਲਕੁਲ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਕੀਤੇ ਗਏ ਨੇ।
ਐਸਐਚਓ ਸਾਹਿਬ ਸਾਹਿਬਾਨ ਦੀ ਗੱਲ ਕਰੀਏ, ਸਾਰੇ ਤੇ ਸਾਰੇ ਅੰਮ੍ਰਿਤਸਰ ਦੇ ਐਸਐਚਓ ਸਾਹਿਬਾਨ ਜਿਹੜੇ ਨੇ ਉਹ ਸੜਕਾਂ ਤੇ ਨੇ।
ਔਰ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਮੀਟਿੰਗ ਹੁੰਦੀ ਹੈ ਔਰ ਉਸ ਤੋਂ ਬਾਅਦ ਇਹ ਫਲੈਗ ਮਾਰਚ ਜਿਹੜਾ ਕੱਢਿਆ ਗਿਆ, ਜਿਸ ਦੇ ਵਿੱਚ ਆਲਾ ਅਧਿਕਾਰੀ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਹਰ ਥਾਣੇ ਦੇ ਐਸਐਚਓ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ, ਡੀਐਸਪੀ ਨਜ਼ਰ ਆ ਰਹੇ ਹੋਣਗੇ।
ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਤੋਂ ਤਸਵੀਰਾਂ ਨੇ। ਇੱਕ ਮਨੋਬਲ ਜਿਹੜਾ ਉਹ ਲੋਕਾਂ ਦਾ ਵਧਾਉਣ ਵਾਸਤੇ ਇਹ ਅੱਜ ਫਲੈਗ ਮਾਰਚ ਜਿਹੜਾ ਵੱਡੇ ਪੱਧਰ ਦੇ ਉੱਤੇ ਕੱਢਿਆ ਗਿਆ। ਸੋ